ਮੇਰਾ ਨਾਂ ਨਿਰੰਜਨ ਸਿੰਘ ਹੈ, ਨੰਬਰਦਾਰ ਹਾਂ ਮੈਂ ਪਿੰਡ ਝਬਕਰੇ ਦਾ ਇਸ ਵੇਲੇ ਪ੍ਰੈਜ਼ੈਂਟ। ਮੇਰਾ ਪਿੰਡ ਮਕੌੜੇ ਦੇ ਵਿੱਚ ਵੀ ਨੰਬਰਦਾਰੀ ਦਾ ਮਤਲਬ ਚੱਲਦਾ ਪਿਆ ਅਪਲਾਈਡ ਮੈਂ ਕਿ ਮੇਰੇ ਪਿਤਾ ਪੱਕੇ ਨੰਬਰਦਾਰ ਸੀ ਪਿੰਡ ਮਕੌੜਾ ਝਬਕਰਾ ਦੇ।
ਤੇ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਪੁਲ ਨਾ ਬਣਨ ਕਰਕੇ?
ਪੁਲ ਨਾ ਬਣਨ ਦੇ ਕਰਕੇ ਸਾਡੇ ਪਾਰ ਦੇ ਪਿੰਡ ਤੂਰਾ ਚੇਬੇ, ਭਰਿਆਲ, ਮੰਮੀ ਚੱਕਰਾਂ ਗੱਲ, ਸਿਆਣ ਜਿਹੜੇ ਪਿੰਡ ਬਾਰਡਰ ਦੇ ਕੰਢੇ ਦੇ ਇੱਕ ਟਾਪੂ ਦੀ ਤਰ੍ਹਾਂ ਰਹਿ ਜਾਂਦੇ, ਵੱਖਰਾ ਇੱਕ ਦ੍ਰਿਸ਼ ਉਹਲੇ ਦੇਖਣ ਨੂੰ ਮਿਲਦਾ, ਜਿਹੜਾ ਕਿ ਸਾਡੇ ਹਿੰਦੁਸਤਾਨ ਨਾਲੋਂ ਹੀ ਅਲੱਗ ਲੱਗਦਾ।
ਕਿੰਨੇ ਕੁ ਪਿੰਡ ਹੈਗੇ ਨੇ ਪਾਰ?
ਪਿੰਡ ਤਕਰੀਬਨ ਕੋਈ 8-9 ਪਿੰਡ ਬਣ ਜਾਂਦੇ ਆ। ਸਰਕਾਰ ਨੇ ਇੱਥੇ ਇੱਕ ਬੇੜੀ ਦਾ ਪ੍ਰਬੰਧ ਕੀਤੇ ਦਾ, ਉਹਦੇ ਤੋਂ ਅਸੀਂ ਆਰ ਪਾਰ ਜਿਹੜੇ ਸਾਡੇ ਜਿਹੜੇ ਕੁਝ ਜੀਵ ਕਰ ਜੇ ਤੇ ਜ਼ਿਆਦਾ ਪਾਣੀ ਹੁੰਦਾ ਤੇ ਉਹ ਰੁਕ ਜਾਂਦੇ ਆ ਉੱਥੇ ਦੇ ਉੱਥੇ। ਉਹ ਸਾਨੂੰ ਕੋਈ ਮੁੱਢਲੀ ਸਹਾਇਤਾ ਪਹਿਲਾਂ ਹੀ ਮਿਲੀ ਦੀ ਹੈ, ਉਹ ਥੋੜ੍ਹਾ ਵਿਚਾਰੇ ਕਰਦੇ ਆ ਕੰਮ ਸਾਡਾ।
ਤੇ ਉਹਦੇ ਨਾਲ ਕੋਈ ਖਤਰਾ ਵੀ ਹੁੰਦਾ ਕੋਈ?
ਖਤਰਾ ਤੇ ਬਾਈ ਹੋਏਗਾ, ਪਾਣੀ ਦਾ ਫਲੱਡ ਕਿੱਥੋਂ ਤੁਸੀਂ ਤੇ ਕਿੱਥੇ ਸਾਡੇ ਪਾਰ ਵਾਲੇ ਪਿੰਡ, 1.5, 3-4 ਕਿਲੋਮੀਟਰ ਦੂਰ ਜਾਂਦਾ ਕੋਈ ਬੇੜੀ ਲੈ ਕੇ? ਇੰਨੀ ਬੇੜੀ ਦਾ ਆਪਣਾ ਉਹ ਰਿਸਕ ਲੈ ਕੇ ਵਿਚਾਰੇ ਬੇੜੀ ਚਲਾਉਂਦੇ ਆ।
ਪਾਰ ਕਿੰਨੇ ਕੁ ਪਿੰਡ ਨੇ ਤੇ ਕਿੰਨੀ ਕੁ ਆਬਾਦੀ ਹੈ?
ਆਬਾਦੀ ਨਾਲ ਤੇ ਕਾਫੀ ਆਬਾਦੀ ਹੋਣਗੇ, ਪਿੰਡ ਦਾ 8-9 ਪਿੰਡ ਹੈ ਹੀ ਹੈ। ਬੇੜੀ ਦੇ ਨਹੀਂ, ਮਤਲਬ ਪਹਿਲਾਂ ਕਦੀ ਹੋਈ ਸੀ, ਅੱਜ ਤੋਂ 13-14 ਸਾਲ ਡੰਗਰ ਡੁੰਗਰ ਲੋਕੀ ਆਰ ਪਾਰ ਲੈਂਦੇ ਸੀ, ਉਦੋਂ ਸਾਡੇ ਹੋ ਗਈ ਸੀ। ਹੁਣ ਜਿਹੜਾ ਇਹ ਸਾਡੇ ਪੁਲ ਛੋਟੇ ਮੋਟੇ ਬਣ ਜਾਂਦੇ ਆ ਜਾਂ ਮਤਲਬ ਡੰਗਰ ਲੈ ਜਾਂਦੇ ਆ ਇਸ ਤਰ੍ਹਾਂ ਹੀ, ਤੇ ਉਹ ਭਗਵਾਨ ਦੀ ਕਿਰਪਾ ਦੇ ਨਾਲ ਬਚੇ ਦਾ, ਨਹੀਂ ਤੇ ਉਸ ਤਰ੍ਹਾਂ ਸਾਡਾ ਕੋਈ ਬਚਣ ਦਾ ਕੋਈ ਆਈਡੀਆ ਨਹੀਂ ਹੈਗਾ। ਹਾਂ, ਇਹ ਚੀਜ਼ ਜ਼ਰੂਰ ਦੇਖੀ ਗਈ, ਜਿਹੜਾ ਪਾਰੋਂ ਕਮਾਂਦ ਆਂਦਾ, ਵਿਚਾਰਿਆਂ ਨੂੰ ਬਰਾਬਰ ਦੇ ਪੈਸੇ ਵੀ ਨਹੀਂ ਮੇਰੇ ਖਿਆਲ ਪ੍ਰਾਪਤ ਹੁੰਦੇ ਹੋਣੇ ਆ। ਔਰ ਵਿਆਜੂ ਪੈਸੇ ਚੁੱਕ ਚੁੱਕ ਕੇ ਲੋਕੀ ਟਰਾਲੀਆਂ ਕਟਾਉਂਦੇ ਆ ਕਮਾਂਦਾਂ ਦੀਆਂ।
ਕਿੰਨੇ ਫੇਰੇ ਲੱਗ ਜਾਂਦੇ ਪਾਰ ਕਰਨ ਵਾਸਤੇ ਇੱਕ ਟਰਾਲੀ ਨੂੰ?
ਮੇਰੇ ਖਿਆਲ ਤਿੰਨ ਚਾਰ ਫੇਰੇ ਲਾਉਂਦੇ ਹੀ ਹੋਣਗੇ। ਦੇਖ ਲਓ ਤੁਸੀਂ ਕੀ ਸਮੱਸਿਆ ਇਹਦੀ, ਪੁਲ ਦੀ ਕੀ ਸਥਿਤੀ ਹੈ, ਇਹਦੇ ਤੇ ਕਿੰਨਾ ਕੁ ਕਮਾਂਦ ਬੰਦਾ ਲਿਆ ਕੇ ਆ ਸਕਦਾ। ਇਹ ਤੁਹਾਡੇ ਸਾਹਮਣੇ ਲੱਦੇ ਕਰਦੇ ਆ, ਕੱਲ੍ਹ ਦੇ ਲੱਗੇ ਦੇ ਹੋਣੇ ਆ ਵਿਚਾਰੇ, ਉੱਧਰੋਂ ਗਿਆ ਕਿਤੇ ਉੱਧਰੋਂ ਜਾ, ਤੇ ਫਿਰ ਜਾ ਕੇ ਇੱਕ ਟਰਾਲੀ ਬਣਦੀ ਆ। ਸਾਰੇ ਜ਼ਿਲ੍ਹੇ ਸਰਕਾਰਾਂ ਨੇ ਹਰ ਮਦਦ ਕਰਨ ਦੀ ਕੋਸ਼ਿਸ਼ ਤੇ ਜ਼ਰੂਰ ਕਰਦੀਆਂ, ਪਰ ਅਧੂਰੀਆਂ ਵੀ ਵਿੱਚ ਰਹਿ ਜਾਂਦੀਆਂ। ਉਹ ਫਿਰ ਜਿੱਥੇ ਦਾ ਜਿੱਥੇ ਆ ਡਾਕਾ ਲੱਗ ਜਾਂਦਾ, ਉੱਥੇ ਲੱਗ ਜਾਂਦਾ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹੁਣ ਅਸੀਂ ਸਰਕਾਰ ਅੱਗੇ ਇਹ ਮੰਗ ਕਰਨੇ ਆ ਵੀ ਇਹ ਜਲਦੀ ਤੋਂ ਜਲਦ ਪੁਲ ਬਣ ਜਾਏ, ਜਿਹੜੇ ਪਾਰ ਦੇ ਸਾਡੇ ਲੋਕ ਨੇ ਇਹ ਖੁਸ਼ਹਾਲ ਹੋਣ, ਆਪਣਾ ਸਮਾਨ ਜਿਸ ਤਰ੍ਹਾਂ ਅਸੀਂ ਦੀਨਾਨਗਰ ਤੋਂ ਝਬਕਰੇ ਆਸ ਕਰਨੇ ਆ, ਟੌਰ ਨਾਲ ਆਉਂਦੇ ਹਾਂ, ਟੌਰ ਨਾਲ ਜਾਂਦੇ ਹਾਂ, ਉਸ ਤਰ੍ਹਾਂ ਉਹ ਵੀ ਲੋਕ ਆਪਣੇ ਆਪ ਨੂੰ ਕਹਿਣ ਵੀ ਅਸੀਂ ਇਨਸਾਨ ਜਿਹੜੇ ਆ ਪਾਰ ਵੀ ਰਹਿੰਦੇ ਆ। ਭਾਈ ਕੀ ਕਰਨਾ ਇਹਦੇ ਵਿੱਚ, ਜਾਣੇ ਪੈਂਦਾ। ਫਸਲ ਜੇ ਅਸੀਂ ਜ਼ਿਮੀਂਦਾਰ ਬੀਜਾਂਗੇ ਨਹੀਂ ਤੇ ਹੋਏਗਾ ਕੀ? ਜਦੋਂ ਅਸੀਂ ਫਸਲ 'ਚ ਅਸੀਂ ਬੀਜਾਂਗੇ ਨਹੀਂ, ਇਹਨੂੰ ਮਾਂ ਨੂੰ ਫੋਲਾਂਗੇ ਨਹੀਂ, ਇਹਦੇ 'ਚੋਂ ਦਾਣੇ ਕਿੱਥੋਂ ਪ੍ਰੋਡਕਟ ਹੋਣਗੇ? ਇਹ ਦਾਣੇ ਦੀ ਖਾਤਰ ਅਸੀਂ ਲੋਕ ਮਰ ਜਾਂਦੇ ਹਾਂ ਤੇ ਦਾਣੇ ਨਿੱਘੇ ਇਹ ਥੋੜ੍ਹੇ ਬਹੁਤੇ ਤਿਆਰ ਕਰਕੇ ਤੇ ਫੇਰ ਅਸੀਂ ਮਤਲਬ ਆਪਣਾ ਗੁਜ਼ਾਰਾ ਪੇਟ ਦਾ ਕਰਨੇ ਆ। ਆਹ ਹਲੇ ਤੁਸੀਂ ਦੇਖ ਲਓ ਜਿੰਨੇ ਕੁ ਖਰਚਾ, ਜਿਹੜਾ ਜ਼ਿਮੀਂਦਾਰ ਬੰਦਾ 5-7 ਕਿੱਲੇ ਵਾਲਾ, ਉਹ ਨਹੀਂ ਨਾਲੋਂ ਹੀ ਆ, ਪਰ ਉਹਦੀ ਆਪਣੀ ਇੱਕ ਮਾਤਰ ਭੂਮੀ ਦੇ ਵਿੱਚ ਉਹਨਾਂ ਸਿੱਖਿਆ ਹੀ ਉਹ ਹੀ, ਤੇ ਉਹਨਾਂ ਨੇ ਉਹੀ ਕਮਾਉਣਾ ਤੇ ਉਹੀ ਖਿਲਾਉਣਾ। ਮੁਸ਼ਕਲਾਂ ਬਹੁਤ ਜ਼ਿਆਦਾ ਹੈ। ਕਹਿੰਦਾ ਸਰਕਾਰ ਸਾਨੂੰ ਭਾਵੇਂ ਸੈਂਟਰ ਦੀ ਹੋਵੇ, ਪੰਜਾਬ ਦੀ ਹੋਏ, ਇਹ ਚੀਜ਼ ਦਾ ਕੰਮ ਜਿਹੜਾ ਜ਼ਰੂਰ ਜਲਦੀ ਤੋਂ ਜਲਦੀ ਹੱਲ ਕਰਨਾ ਚਾਹੀਦਾ। ਸੁੱਖ ਦਾ ਸਾਹ ਲੈਣ ਉਹ ਵੀ, ਮੈਂ ਕਹਿਣ ਵੀ ਅਸੀਂ india 'ਚ ਰਹਿੰਦੇ ਹਾਂ, ਉਹ india ਦਾ ਇੱਕ ਹਿੱਸਾ ਆ।